ਪਰ ਉਸ ਲੜਕੀ ਨੂੰ ਧੋਖੇ ਨਾਲ ਮਾਰਨਾ, ਉਸ ਲੜਕੀ ਨੂੰ ਧੋਖੇ ਨਾਲ ਬੁਲਾਉਣਾ ਔਰ ਪੰਜਾਬ ਦੇ ਵਿੱਚ ਹੋਰ ਵੀ ਇੱਕ ਦੋ ਕੁੜੀਆਂ ਨੂੰ ਧੋਖੇ ਨਾਲ ਬੁਲਾਉਣਾ, ਕਿਆ ਇਹ ਇੱਕ ਸਿੰਘ ਦਾ ਕੰਮ ਹੋ ਸਕਦਾ? ਨਿਹੱਥੇ ਬੰਦੇ ਦੇ ਉੱਤੇ ਗੁਰੂ ਸਾਹਿਬ ਜੀ ਨੇ ਕਿਹਾ ਵੀ ਵਾਰ ਨਹੀਂ ਕਰਨਾ, ਤੇ ਇੱਕ ਨਿਹੱਥੀ ਔਰਤ ਨੂੰ ਧੋਖੇ ਨਾਲ ਬੁਲਾ ਕੇ ਤੇ ਮਾਰ ਦੇਣਾ, ਓ ਮਾਈ ਗॉड! ਮਤਲਬ ਇਹ ਜਰਾਇਮ ਪੇਸ਼ਾ ਲੋਕ ਨਹੀਂ ਆ ਜਿਨ੍ਹਾਂ ਨੇ ਗੁਰੂ ਦੇ ਬਾਣੇ ਪਾ ਕੇ ਗੁਰੂ ਦੇ ਸਿੱਖਾਂ ਨੂੰ ਬਦਨਾਮ ਕੀਤਾ ਜਾ ਰਿਹਾ, ਸਿੰਘਾਂ ਨੂੰ ਬਦਨਾਮ ਕੀਤਾ ਜਾ ਰਿਹਾ। ਸਿੱਖਾਂ ਦੀ, ਸਿੰਘਾਂ ਦੀ ਛਵੀ ਪਹਿਲਾਂ ਹੀ ਬਹੁਤ ਜ਼ਿਆਦਾ ਖਰਾਬ ਇਸ ਤਰ੍ਹਾਂ ਦੇ ਜਰਾਇਮ ਪੇਸ਼ਾ ਲੋਕਾਂ ਨੇ ਕੀਤੀ ਹੋਈ ਆ, ਤੇ ਗੁਰੂ ਦੇ ਸਿਧਾਂਤ ਕਿੱਧਰ ਚਲੇ ਗਏ? ਇਹ ਜਰਾਇਮ ਪੇਸ਼ਾ ਅੰਮ੍ਰਿਤਪਾਲ ਮਹਿਰੋਂ ਕਹਿੰਦਾ ਕਿ ਯੂਪੀ ਬਿਹਾਰ ਤੋਂ ਆ ਕੇ ਕੋਈ ਕੰਚਨ ਤਿਵਾੜੀ, ਕੋਈ ਬਾਹਰਲੀ ਔਰਤ ਆਪਣੇ ਨਾਮ ਨਾਲ ਕੌਰ ਲਾ ਕੇ ਉਹ ਗੰਦ ਪਾਵੇ, ਤੇ ਤੂੰ ਜਰਾਇਮ ਪੇਸ਼ਾ, ਤੇਰਾ ਪਿਛੋਕੜ ਕੀ ਆ? ਮੁਸਲਮਾਨ ਸਾਡੇ ਭਰਾ ਨੇ, ਅਸੀਂ ਉਹਨਾਂ ਦਾ ਸਤਿਕਾਰ ਕਰਦੇ ਆ, ਇਸ ਦੇਸ਼ ਦੇ ਵਿੱਚ ਰਹਿਣ ਵਾਲੇ ਹਰ ਧਰਮ ਹਰ ਵਰਗ ਦਾ ਸਤਿਕਾਰ ਕਰਦੇ ਆ, ਪਰ ਅੰਮ੍ਰਿਤਪਾਲ ਮਹਿਰੋਂ ਤੂੰ ਤੇ ਆਪਣੇ ਧਰਮ ਦਾ ਹੀ ਨਹੀਂ ਹੋਇਆ। ਤੂੰ ਤੇ ਜਿਹੜੇ ਧਰਮ ਦੇ ਵਿੱਚ ਜੰਮਿਆ ਆ, ਜੇ ਉਸ ਰੱਬ ਨੂੰ ਮਨਜ਼ੂਰ ਹੁੰਦਾ ਤੇ ਉਹ ਤੈਨੂੰ ਪਹਿਲਾਂ ਹੀ ਸਿੱਖਾਂ ਦੇ ਘਰ 'ਚ ਪੈਦਾ ਕਰ ਦਿੰਦਾ। ਤੂੰ ਜੰਮਿਆ ਹੀ ਮੁਸਲਮਾਨਾਂ ਦੇ ਘਰ ਦੇ ਵਿੱਚ ਆ ਔਰ ਤੁਸੀਂ ਲੋਕ ਆਪਣੇ ਧਰਮ ਦੇ ਹੀ ਨਹੀਂ ਸਕੇ ਹੋਏ। ਬਸ ਗੱਲ ਇਹ ਆ ਵੀ ਪੰਜਾਬ ਦੇ ਵਿੱਚ ਜਿਹੜੇ ਪੰਜਾਬੀ ਨੇ, ਸਿੱਖ ਧਰਮ ਇੱਕ ਇਸ ਤਰ੍ਹਾਂ ਦਾ ਸ਼ੈਲਟਰ ਆ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਜਰਾਇਮ ਪੇਸ਼ਾ ਜੁਰਮ ਕਰਕੇ ਤੁਸੀਂ ਇੱਧਰ ਆਣ ਕੇ ਲੁਕ ਜਾਓ ਤੇ ਬਾਅਦ ਚ ਕਹਿ ਦਿਓ ਕਿ ਹਕੂਮਤ ਧੱਕਾ ਕਰਦੀ ਹੈ। ਜਦੋਂ ਪੁਲਿਸ ਤੁਹਾਡੇ ਪਟੇ ਫੇਰਦੀ ਹੈ, ਫਿਰ ਤੁਸੀਂ ਕਹਿ ਦਿੰਦੇ ਹੋ ਕਿ ਹਕੂਮਤ ਤੁਹਾਡੇ ਨਾਲ ਧੱਕਾ ਕਰਦੀ ਹੈ। ਔਰ ਇਸ ਤਰ੍ਹਾਂ ਦੇ ਜਰਾਇਮ ਪੇਸ਼ਾ ਲੋਕਾਂ ਨੇ ਧਾਰਮਿਕ ਸਥਾਨਾਂ ਨੂੰ ਆਪਣੇ ਲੁਕਣ ਦੀਆਂ ਥਾਵਾਂ ਬਣਾਇਆ ਹੋਇਆ, ਤੇ ਉਦੋਂ ਵੀ ਜੇ ਸਰਕਾਰਾਂ ਨੇ ਇਸ ਤਰ੍ਹਾਂ ਦੇ ਜਰਾਇਮ ਪੇਸ਼ਾ ਲੋਕਾਂ ਨੂੰ ਲੁਕੇ ਹੋਏ, ਧਾਰਮਿਕ ਸਥਾਨਾਂ 'ਚ ਲੁਕੇ ਹੋਏ ਲੋਕਾਂ ਨੂੰ ਜੇ ਮਾਰਿਆ, ਗੰਦਗੀ ਸਾਫ਼ ਕੀਤੀ, ਤੇ ਫਿਰ ਕਹਿੰਦੇ ਜੀ ਉਹ ਬੁੱਚੜ ਸਨ, ਪੁਲਿਸ ਵਾਲੇ ਬੁੱਚੜ ਸਨ। ਜੇ ਸਾਡੇ ਪੰਜਾਬ ਦੀ ਪੁਲਿਸ ਸਖਤ ਨਾ ਹੋਵੇ ਤੇ ਇਸ ਤਰ੍ਹਾਂ ਦੇ ਜਰਾਇਮ ਪੇਸ਼ਾ ਲੋਕ ਜਿਹੜੇ ਨੇ ਉਹ ਰੋਜ਼ ਮੁਰਗੇ ਜਾਂ ਬੱਕਰੇ ਨਾ ਖਾਣ ਵੱਢ ਕੇ, ਉਹ ਇਸੇ ਤਰ੍ਹਾਂ ਧੋਖੇ ਨਾਲ ਬੁਲਾ ਬੁਲਾ ਕੇ ਲੋਕਾਂ ਨੂੰ ਵੱਢ ਵੱਢ ਕੇ ਖਾ ਜਾਣ। ਮੈਂ ਫੇਰ ਦੱਸ ਦਵਾਂ ਕਿ ਮੈਂ ਉਸ ਕੰਚਨ ਤਿਵਾੜੀ ਉਰਫ ਕਮਲ ਕੌਰ ਦੇ ਕੰਟੈਂਟ ਜਾਂ ਉਹਦੀ ਕਿਸੇ ਵੀ ਤਰ੍ਹਾਂ ਦੀ ਵਿਚਾਰਧਾਰਾ ਦੇ ਹੱਕ 'ਚ ਨਹੀਂ ਆ, ਪਰ ਉਸ ਨੂੰ ਇੱਕ ਵਾਰੀ ਮਿਲ ਕੇ ਉਸ ਨੂੰ ਸਖਤੀ ਨਾਲ ਸਮਝਾਇਆ ਜਾ ਸਕਦਾ ਹੈ, ਉਹਨੂੰ ਪਿਆਰ ਨਾਲ ਸਮਝਾਇਆ ਜਾ ਸਕਦਾ, ਉਹਦੀ ਮਜਬੂਰੀ ਪੁੱਛ ਕੇ। ਮੈਂ ਇਸ ਜਰਾਇਮ ਪੇਸ਼ਾ ਅੰਮ੍ਰਿਤਪਾਲ ਮਹਿਰੋਂ ਦੇ ਕੋਲੋਂ ਪੁੱਛਦਾ ਆ ਵੀ ਸਿੱਖ ਧਰਮ ਦੇ ਵਿੱਚ ਤੂੰ ਵੜ ਗਿਆ, ਤੂੰ ਆਪਣਾ ਧਰਮ ਛੱਡ ਦਿੱਤਾ, ਕਿਉਂਕਿ ਜੇ ਤੂੰ ਆਪਣੇ ਧਰਮ 'ਚ ਰਹਿ ਕੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀਆਂ ਜਰਾਇਮ ਪੇਸ਼ਾ ਜ਼ੁਲਮ ਕਰਦਾ ਤੇ ਤੈਨੂੰ ਪਤਾ ਸੀਗਾ ਵੀ ਤੇਰੇ ਛਿਤਰੋਲ ਬਹੁਤ ਹੋਣੀ ਆ, ਪੰਜਾਬ ਦੇ ਲੋਕਾਂ ਨੇ ਤੇਰੇ ਛਿੱਤਰ ਬਹੁਤ ਫੇਰਨਾ ਆ। ਤੇ ਫਿਰ ਤੇਰੇ ਵਰਗੇ ਜਰਾਇਮ ਪੇਸ਼ਾ ਬੰਦੇ ਨੇ ਜਾਂ ਤੇਰੇ ਸਾਰੇ ਪਰਿਵਾਰ ਨੇ ਆਪਣਾ ਧਰਮ ਛੱਡ ਕੇ ਫਿਰ ਤੁਸੀਂ ਸਿੱਖ ਧਰਮ ਨੂੰ ਗੰਧਲਾ ਕਰਨ ਦੇ ਲਈ ਸਿੱਖ ਧਰਮ ਅਪਣਾ ਲਿਆ, ਕਿਉਂਕਿ ਲੋਕ ਜਜ਼ਬਾਤੀ ਨੇ, ਪੰਜਾਬ ਦੇ ਲੋਕ ਜਜ਼ਬਾਤੀ ਨੇ, ਸਿੱਖੀ ਨੂੰ ਪਿਆਰ ਕਰਨ ਵਾਲੇ ਨੇ, ਸਿੱਖ ਧਰਮ ਦਾ ਸਤਿਕਾਰ ਕਰਨ ਵਾਲੇ ਨੇ। ਬਾਹਰਲੇ ਮੁਲਕਾਂ ਤੇਰਾ ਪਰਿਵਾਰ ਤੇ ਤੂੰ ਤੂੰ ਐਨ ਆਰ ਆਈਆਂ ਦੀਆਂ ਫੰਡਿੰਗ ਦੇ ਸਿਰ ਦੇ ਉੱਤੇ ਚੱਲ ਰਿਹਾ, ਤੇ ਉਹ ਵੀ ਜਰਾਇਮ ਪੇਸ਼ਾ ਲੋਕ ਹੀ ਨੇ ਜਿਹੜੇ ਅੰਮ੍ਰਿਤਪਾਲ ਮਹਿਰੋਂ ਵਰਗੇ ਜਰਾਇਮ ਪੇਸ਼ਾ ਬੰਦੇ ਨੂੰ ਸਪੋਰਟ ਕਰਦੇ ਆ, ਕਿਉਂਕਿ ਤੁਸੀਂ ਗੁਰੂਆਂ ਨਾਲੋਂ ਵੱਡੇ ਨਹੀਂ ਹੋਗੇ। ਗੁਰੂਆਂ ਨੇ ਪਿਆਰ ਮੁਹੱਬਤ ਨਾਲ ਲੋਕਾਂ ਨੂੰ ਜੋੜਨ ਦੀ ਕੋਸ਼ਿਸ਼ ਕੀਤੀ ਆ, ਬਦਲਣ ਦੀ ਕੋਸ਼ਿਸ਼ ਕੀਤੀ ਆ। ਤੁਹਾਡੀ ਤਰ੍ਹਾਂ ਜਰਾਇਮ ਪੇਸ਼ਾ ਜੁਰਮ ਕਰਕੇ, ਕ੍ਰਾਈਮ ਕਰਕੇ ਲੋਕਾਂ ਨੂੰ ਤੁਸੀਂ ਬਦਲ ਨਹੀਂ ਸਕਦੇ। ਕਾਨੂੰਨ ਵਿਵਸਥਾ ਨਾਮ ਦੀ ਚੀਜ਼ ਹੈਗੀ ਆ, ਜਦੋਂ ਕਾਨੂੰਨ ਤੁਹਾਡੇ ਤੇ ਸਕੰਜਾ ਕੱਸਦਾ ਆ, ਫਿਰ ਤੁਸੀਂ ਜਰਾਇਮ ਪੇਸ਼ਾ ਲੋਕ ਚੀਕਾਂ ਮਾਰਦੇ ਆ, ਔਰ ਤੁਹਾਡੇ ਵਰਗੇ ਹੋਰ ਜਰਾਇਮ ਪੇਸ਼ਾ ਤੁਹਾਡੇ ਸਪੋਰਟਰ, ਤੁਹਾਡੇ ਫੋਲੋਅਰ ਉਹ ਚੀਕਾਂ ਮਾਰਦੇ ਆ ਕਿ ਹਕੂਮਤ ਧੱਕਾ ਕਰਦੀ ਆ। ਇੱਕ ਜਰਾਇਮ ਪੇਸ਼ਾ ਕਾਲੇ ਦੌਰ ਦੇ ਵਿੱਚ ਜਦੋਂ ਪੰਜਾਬ ਸੀਗਾ ਉੱਨੀ ਸੌ ਅੱਸੀ ਤੋਂ ਲੈ ਕੇ ਤੇ ਉੱਨੀ ਸੌ ਪਚਾਸੀ ਤੱਕ, ਤੇ ਉਸ ਦੌਰਾਨ ਵੀ ਪੁਲਿਸ ਪ੍ਰਸ਼ਾਸਨ ਨੇ, ਪੰਜਾਬ ਸਰਕਾਰ ਨੇ ਜਰਾਇਮ ਪੇਸ਼ਾ ਲੋਕਾਂ ਨੂੰ ਹੀ ਖਤਮ ਕੀਤਾ ਸੀ, ਜਿਨ੍ਹਾਂ ਨੇ ਧਾਰਮਿਕ ਸਥਾਨਾਂ ਨੂੰ ਆਪਣੇ ਲੁਕਣ ਦਾ ਥਾਂ ਤੇ ਆਪਣੀਆਂ ਅਯਾਸ਼ੀਆਂ ਦੇ ਅੱਡੇ ਬਣਾਏ ਹੋਏ ਸੀ। ਹੁਣ ਤੇਰੇ ਵਰਗਾ ਜਰਾਇਮ ਪੇਸ਼ਾ ਬੰਦਾ ਆਣ ਕੇ ਤੇ ਉਹ ਪੰਜਾਬ ਦੇ ਲੋਕਾਂ ਦੀ ਹਮਦਰਦੀ ਲਵੇ ਕਿ ਇਹ ਲੜਕੀ ਜਿਹੜੀ ਆ ਉਹ ਗਲਤ ਕੰਟੈਂਟ ਪਾਉਂਦੀ ਸੀ, ਉੱਤੇ ਜਥੇਬੰਦੀਆਂ, ਸੰਸਥਾਵਾਂ, ਸੰਗਠਨ ਮਿਲ ਕੇ ਕੰਪਲੇਂਟ ਕਰ ਸਕਦੇ ਆ ਪੁਲਿਸ ਨੂੰ। ਔਰ ਮੈਨੂੰ ਯਕੀਨ ਹੈ ਜਦੋਂ ਜਥੇਬੰਦੀਆਂ ਜਾਂ ਸੰਗਠਨ ਇਕੱਠੇ ਹੋ ਕੇ ਪੁਲਿਸ ਦੇ ਪ੍ਰਸ਼ਾਸਨ ਦੇ ਕੋਲ ਜਾਂਦੇ ਆ, ਉੱਥੇ ਜਾ ਕੇ ਧਰਨਾ ਪ੍ਰਦਰਸ਼ਨ ਕਰਦੇ ਆ, ਤੇ ਪੁਲਿਸ ਨੂੰ ਕਾਰਵਾਈ ਕਰਨੀ ਪੈਂਦੀ ਆ। ਔਰ ਫਿਰ ਜਦੋਂ ਜਿਸ ਬੰਦੇ ਦੇ ਖਿਲਾਫ ਦਰਖਾਸਤ ਹੁੰਦੀ ਆ, ਉਹਨੂੰ ਆਪਣੇ ਬਿਆਨ ਦਰਜ ਕਰਾਉਣੇ ਪੈਂਦੇ ਆ, ਤੇ ਫਿਰ ਉਹ ਬਿਆਨ ਵੀ ਤੇ ਉੱਥੇ ਜਾ ਕੇ ਦਰਜ ਕਰਾਉਂਦੀ ਨਾ ਵੀ ਇਸ ਤਰ੍ਹਾਂ ਦੇ ਡਬਲ ਮੀਨਿੰਗ ਕੰਮ ਆ। ਕੋਈ ਵੀ ਸਿਆਣਾ ਅਫਸਰ ਉਹਦੇ ਤੇ ਸਖਤੀ ਨਾਲ ਕਾਰਵਾਈ ਜੇ ਕਰਦਾ ਤੇ ਹੋ ਸਕਦਾ ਉਹ ਸੁਧਰ ਸਕਦੀ ਸੀ, ਪਰ ਕਿਸੇ ਨੂੰ ਮਾਰ ਦੇਣਾ ਇਹ ਕੋਈ ਹੱਲ ਨਹੀਂ ਆ। ਔਰ ਅੰਮ੍ਰਿਤਪਾਲ ਮਹਿਰੋਂ, ਤੂੰ ਸਾਬਤ ਕੀਤਾ ਕਿ ਤੇਰਾ ਜਿਹੜਾ ਪਿਛੋਕੜ ਆ, ਤੁਸੀਂ ਧੋਖੇਬਾਜ਼ ਆ, ਤੁਸੀਂ ਧੋਖਾ ਕਰਨ ਵਾਲੇ ਲੋਕ ਆ, ਔਰ ਤੇਰੇ ਅੰਦਰ ਡੀਐਨਏ ਜਿਹੜਾ ਮੁਗਲਾਂ ਵਾਲਾ ਆ, ਔਰ ਤੁਸੀਂ ਗੁਰੂ ਦਾ ਬਾਣਾ ਪਾ ਕੇ ਤੁਸੀਂ ਗੁਰੂ ਦੇ ਸਿਧਾਂਤਾਂ ਤੋਂ ਕੋਹਾਂ ਦੂਰ, ਤੁਸੀਂ ਅਨਪੜ੍ਹ ਜਰਾਇਮ ਪੇਸ਼ਾ ਲੋਕ ਆ। ਤੁਸੀਂ ਲੋਕਾਂ ਨੇ ਕਦੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਹੀਂ ਪੜ੍ਹਿਆ। ਅਗਰ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੜ੍ਹਿਆ ਹੁੰਦਾ ਤੇ ਫਿਰ ਤੁਹਾਨੂੰ ਪਤਾ ਹੁੰਦਾ ਕਿ ਧਰਮ ਦਾ ਮਤਲਬ ਆ ਦਇਆ, ਦਇਆ ਭਾਵਨਾ। ਔਰ ਜਿਹੜੇ ਵੀ ਧਰਮ ਦੇ ਵਿੱਚ ਜਿਹੜੇ ਵੀ ਧਰਮ ਦੇ ਵਿੱਚ ਜਿਹੜੇ ਲੋਕ ਵੀ ਜੀਵ ਹੱਤਿਆ ਕਰਦੇ ਆ, ਸਮਝਦਾ ਆ ਕਿ ਉਹ ਲੋਕ ਜਿਹੜੇ ਨੇ ਉਹ ਸ਼ੈਤਾਨ ਲੋਕ ਨੇ, ਉਹ ਧਾਰਮਿਕ ਨਹੀਂ ਹੋ ਸਕਦੇ, ਕਿਉਂਕਿ ਧਾਰਮਿਕ ਗ੍ਰੰਥ ਸਾਨੂੰ ਦਇਆ ਭਾਵਨਾ, ਸਬਰ ਸੰਤੋਖ, ਪਿਆਰ ਮੁਹੱਬਤ, ਧਰਮ ਸਾਨੂੰ ਇਹ ਸਿਖਾਉਂਦਾ ਆ, ਸਾਡੇ ਗ੍ਰੰਥ ਸਾਨੂੰ ਆਹ ਸਿਖਾਉਂਦੇ ਆ, ਲੇਕਿਨ ਉਹਨਾਂ ਧਰਮਾਂ ਦੀ ਆੜ ਦੇ ਵਿੱਚ ਉਹ ਲੋਕ ਜਿਹੜੇ ਜੀਵ ਹੱਤਿਆ ਕਰਦੇ ਆ, ਜੀਵਾਂ ਨੂੰ ਸਤਾਉਂਦੇ ਆ, ਜੀਵਾਂ ਨੂੰ ਮਾਰਦੇ ਆ, ਉਹ ਲੋਕ ਮੈਂ ਸਮਝਦਾ ਆ ਕਿ ਉਹ ਰੱਬ ਦੇ ਬੰਦੇ ਨਹੀਂ ਹੋ ਸਕਦੇ, ਉਹ ਧਾਰਮਿਕ ਨਹੀਂ ਹੋ ਸਕਦੇ। ਉਹ ਲੋਕ ਸ਼ੈਤਾਨ ਦੇ ਪੁਜਾਰੀ ਜ਼ਰੂਰ ਹੋ ਸਕਦੇ ਆ, ਕਿਉਂਕਿ ਸ਼ੈਤਾਨ ਨੂੰ ਖੁਸ਼ੀ ਮਿਲਦੀ ਆ ਜੀਵ ਹੱਤਿਆ ਕਰਕੇ, ਜੀਵਾਂ ਨੂੰ ਮਾਰ ਕੇ। ਉਹ ਰੱਬ ਦੇ ਬੰਦੇ ਨਹੀਂ ਹੋ ਸਕਦੇ। ਬੜਾ ਦੁੱਖ ਹੋ ਰਿਹਾ ਇਸ ਗੱਲ ਦਾ ਕਿ ਉਸ ਲੜਕੀ ਨੂੰ ਸਮਝਾਇਆ ਜਾ ਸਕਦਾ ਆ, ਉਹਦੇ ਤੇ ਕਾਨੂੰਨੀ ਕਾਰਵਾਈ ਕੀਤੀ ਜਾ ਸਕਦੀ ਆ, ਪਰ ਜਰਾਇਮ ਪੇਸ਼ਾ ਏ ਅੰਮ੍ਰਿਤਪਾਲ ਮਹਿਰੋਂ। ਮੈਂ ਇਹਦੇ ਨਾਲ ਕੁਝ ਸਾਲ ਪਹਿਲਾਂ ਇੱਕ ਦਿਨ ਸਾਰਾ ਦਿਨ ਇਹਦੇ ਨਾਲ ਰਿਹਾ ਸੀਗਾ, ਔਰ ਮੈਂ ਇੱਕ ਪੜ੍ਹਿਆ ਲਿਖਿਆ ਬੰਦਾ ਆ ਤੇ ਇਹ ਇੱਕ ਅਨਪੜ੍ਹ ਜਰਾਇਮ ਪੇਸ਼ਾ ਬੰਦਾ ਆ। ਚਲੋ ਕਿਸੇ ਕਾਰਨਵਸ਼ ਮੈਨੂੰ ਫੌਜੀਆਂ ਨੇ ਸਨਮਾਨਿਤ ਕਰਨਾ ਸੀਗਾ ਤੇ ਇੱਕ ਢੱਕੀ ਸਾਹਿਬ ਗੁਰਦੁਆਰੇ ਦੇ ਵਿੱਚ ਸਾਨੂੰ ਸਨਮਾਨਿਤ ਕਰਨਾ ਸੀਗਾ, ਤੇ ਉਹਨਾਂ ਨੇ ਇਹਦਾ ਵੀ ਜ਼ਿਕਰ ਕਰ ਦਿੱਤਾ ਵੀ ਇਹਨੂੰ ਨਾਲ ਲੈ ਕੇ ਆਇਓ, ਤੇ ਮੈਨੂੰ ਇੱਕ ਦਿਨ ਇਹਦੇ ਨਾਲ ਰਹਿਣ ਦਾ ਮੌਕਾ ਮਿਲਿਆ। ਤੇ ਜਿੱਦਾਂ ਸਿਆਣੀਆਂ ਬੁੜੀਆਂ ਚੌਲ ਜਦੋਂ ਬਣਾਉਂਦੀਆਂ ਸੀ ਤੇ ਉਹ ਇੱਕ ਚੌਲਾਂ ਦੇ ਦਾਣੇ ਨੂੰ ਦੱਬ ਕੇ ਦੇਖ ਲੈਂਦੀਆਂ ਸੀ ਨਾ ਕਿ ਚੌਲ ਬਣ ਗਿਆ ਕਿ ਨਹੀਂ ਬਣ ਗਿਆ, ਉਸੇ ਤਰ੍ਹਾਂ ਮੈਂ ਇੱਕ ਦਿਨ ਇਸ ਜਰਾਇਮ ਪੇਸ਼ਾ ਬੰਦੇ ਦੇ ਨਾਲ ਰਿਹਾ। ਇਹਨੇ ਆਪਣੇ ਮੂੰਹੋਂ ਦੱਸਿਆ ਕਿ ਇਹਨੇ ਬਾਈ ਸਾਲ ਬਿਨਾਂ ਅੰਮ੍ਰਿਤ ਛਕੇ ਗੁਰੂ ਦਾ ਬਾਣਾ ਐਵੇਂ ਹੀ ਪਾਇਆ ਹੋਇਆ ਸੀਗਾ, ਔਰ ਇਹ ਗੁਰੂ ਦਾ ਬਾਣਾ ਪਾ ਕੇ ਇਹ ਬਾਹਰਲੇ ਮੁਲਕਾਂ ਦੇ ਵਿੱਚ ਜਾ ਕੇ ਵੀ ਇਹਨੇ ਬਹੁਤ ਸਾਰੇ ਜਰਾਇਮ ਪੇਸ਼ਾ ਕੰਮ ਕੀਤੇ, ਗੁਰੂ ਦੇ ਬਾਣੇ ਨੂੰ ਲਾਜ ਲਾਈ, ਔਰ ਇਹ ਬਾਈ ਸਾਲ ਤੱਕ ਬਿਨਾਂ ਅੰਮ੍ਰਿਤ ਛਕੇ ਗੁਰੂ ਦਾ ਬਾਣਾ ਪਾਈ ਰੱਖਿਆ ਇਹਨੇ। ਔਰ ਇਹ ਲੋਕ ਜਰਾਇਮ ਪੇਸ਼ਾ ਨੇ, ਜਦੋਂ ਇੱਕ ਦੋ ਵਾਰੀ ਇਹ ਜੇਲ੍ਹ ਜਾਂਦੇ ਆ ਤੇ ਉਹ ਜੇਲ੍ਹ ਜਿਹੜੀ ਆ ਉਹ ਇੱਕ ਯੂਨੀਵਰਸਿਟੀ ਆ, ਉਹਦੇ ਵਿੱਚ ਜਿਹੜਾ ਜਰਾਇਮ ਪੇਸ਼ਾ ਬੰਦਾ ਹੁੰਦਾ ਆ ਉਹ ਹੋਰ ਵੱਧ ਦਾਅ ਪੇਚ ਸਿੱਖ ਜਾਂਦਾ ਆ। ਸੋ ਇਸ ਜਰਾਇਮ ਪੇਸ਼ਾ ਬੰਦੇ ਦਾ ਪਿਛੋਕੜ ਕੀ ਸੀਗਾ ਔਰ ਇਹਨੇ ਆਪਣੀ ਔਕਾਤ ਦਿਖਾ ਦਿੱਤੀ ਆ। ਦੇਖੋ, ਮੁਸਲਮਾਨ ਅੱਛੇ ਵੀ ਨੇ, ਸਾਡੇ ਦੋਸਤ ਵੀ ਨੇ, ਸਾਡੇ ਭਰਾ ਵੀ ਨੇ, ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ, ਪਰ ਇਸ ਬੰਦੇ ਨੇ ਮੁਗਲਾਂ ਵਾਲਾ ਕੰਮ ਕੀਤਾ ਆ, ਧੋਖਾ ਕੀਤਾ ਆ। ਤੇ ਧੋਖਾ ਭਾਈ ਜਿਹੜਾ ਤੇਰਾ ਪਿਛੋਕੜ ਆ, ਗੁਰੂ ਦਾ ਬਾਣਾ ਪਾ ਕੇ ਤੂੰ ਕਦੀ ਗੁਰੂ ਦੀ ਬਾਣੀ ਨਹੀਂ ਪੜ੍ਹੀ ਹੋਊਗੀ। ਇਹ ਸਿੱਖ ਧਰਮ ਤੇ ਸਾਡੇ ਜੁਗੋ ਜੁਗ ਅਟਲ ਗੁਰੂ ਗ੍ਰੰਥ ਸਾਹਿਬ ਇਹ ਧੋਖਾ ਧੜੀ ਨਹੀਂ ਸਿਖਾਉਂਦਾ, ਇਹ ਧੋਖਾ ਕਰਨਾ ਨਹੀਂ ਲੋਕਾਂ ਨੂੰ ਸਿਖਾਉਂਦਾ। ਗੁਰੂ ਸਾਹਿਬ ਜੀ ਨੇ ਤੇ ਨਿਹੱਥੇ ਬੰਦੇ ਦੇ ਉੱਤੇ ਵੀ ਵਾਰ ਕਰਨ ਤੋਂ ਵਰਜਿਆ, ਤੇ ਤੁਸੀਂ ਜਰਾਇਮ ਪੇਸ਼ਾ ਲੋਕਾਂ ਨੇ ਇੱਕ ਔਰਤ ਨੂੰ ਮਾਰ ਦਿੱਤਾ, ਨਿਹੱਥੀ ਨੂੰ। ਇਹ ਤੁਹਾਡੀ ਕਿੱਡੀ ਕੁ ਸੂਰਮਈ ਪਣਾ ਆ ਜਾਂ ਕਿੱਡੇ ਕੁ ਤੁਸੀਂ ਦਲੇਰ ਜਾਂ ਬਹਾਦਰ ਆ ਤੁਸੀਂ। ਮੈਂ ਸਮਝਦਾ ਹਾਂ ਪੰਜਾਬ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਨੂੰ ਇਸ ਤਰ੍ਹਾਂ ਦੇ ਜਰਾਇਮ ਪੇਸ਼ਾ ਲੋਕ ਜਿਹੜੇ ਸਮਾਜ ਦੇ ਲਈ ਖਤਰਾ ਨੇ, ਇਸ ਤਰ੍ਹਾਂ ਦੇ ਲੋਕਾਂ ਦਾ ਐਨਕਾਊਂਟਰ ਜ਼ਰੂਰ ਕਰਨਾ ਚਾਹੀਦਾ ਆ। ਇਸ ਤਰ੍ਹਾਂ ਦੇ ਲੋਕਾਂ ਦੀ ਗੰਦਗੀ ਜਿਹੜੀ ਆ ਉਹ ਸਾਫ਼ ਕਰ ਦੇਣੀ ਚਾਹੀਦੀ ਹੈ, ਜਿੱਦਾਂ ਕੇਪੀਐਸ ਗਿੱਲ ਤੇ ਸਰਦਾਰ ਬੇਅੰਤ ਸਿੰਘ ਹੁਣਾਂ ਨੇ ਜਰਾਇਮ ਪੇਸ਼ਾ ਲੋਕਾਂ ਨੂੰ ਖਤਮ ਕੀਤਾ ਸੀਗਾ। ਮੈਂ ਚਾਹੁੰਦਾ ਆ ਕਿ ਸਮੇਂ ਦੀ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਸਖਤੀ ਦਿਖਾਉਂਦੇ ਹੋਏ ਇਸ ਤਰ੍ਹਾਂ ਦੇ ਜਰਾਇਮ ਪੇਸ਼ਾ ਬੰਦਾ ਜਿਹੜਾ ਹੁਣ ਭੱਜਿਆ ਹੋਇਆ ਆ ਚੱਡਿਆਂ 'ਚ ਪੂਛ ਲੈ ਕੇ, ਤੇ ਨੌਜਵਾਨ ਦੇਖੋ ਮੁੰਡਾ ਪਲੱਸ ਟੂ ਕਰਕੇ ਆਈਟੀਆਈ ਕਰ ਰਿਹਾ, ਤੇ ਇਸ ਤਰ੍ਹਾਂ ਦੇ ਨੌਜਵਾਨ ਧੀਆਂ ਪੁੱਤ ਲੋਕਾਂ ਦੇ ਜਿਹੜੇ ਨੇ ਉਹਨਾਂ ਨੂੰ ਮਰਵਾ ਦੇਣਾ, ਐਨ ਆਰ ਆਈਆਂ ਤੋਂ ਪੈਸੇ ਲੈ ਕੇ, ਮਹਿੰਗੀਆਂ ਗੱਡੀਆਂ, ਮਹਿੰਗੇ ਅਸਲੇ, ਹਨਾ, ਆਪਣੇ ਪਰਿਵਾਰ ਨੂੰ ਐਸ਼ ਕਰਾਉਣੀ ਔਰ ਅਣਗਿਣਤ ਜ਼ਮੀਨਾਂ ਜਾਇਦਾਦਾਂ ਬਣਾ ਲੈਣੀਆਂ ਐਨ ਆਰ ਆਈਆਂ ਦੇ ਪੈਸੇ ਦੇ ਉੱਤੇ, ਉਹ ਵੀ ਜਰਾਇਮ ਪੇਸ਼ਾ ਲੋਕ ਹੀ ਨੇ ਜਿਹੜੇ, ਉਹ ਸਿੱਖ ਨਹੀਂ ਹੋ ਸਕਦੇ ਜਿਹੜੇ ਇਹਨਾਂ ਨੂੰ ਸਪੋਰਟ ਕਰਦੇ ਆ ਜਾਂ ਇਹਨਾਂ ਨੂੰ ਪੈਸਾ ਭੇਜਦੇ ਆ। ਸੋ ਕਮਲ ਕੌਰ ਦਾ ਕਤਲ ਹੋ ਜਾਣਾ ਇੱਕ ਮੰਦਭਾਗੀ ਗੱਲ ਆ। ਮੈਂ ਉਹਦੇ ਕਿਸੇ ਵੀ ਤਰ੍ਹਾਂ ਦਾ ਕੰਟੈਂਟ ਦਾ ਨਾ ਤੇ ਫਾਲੋਅਰ ਸੀਗਾ ਤੇ ਨਾ ਹੀ ਉਹਨੂੰ ਲਾਈਕ ਕਰਦਾ ਸੀਗਾ, ਪਰ ਉਸ ਨੂੰ ਨਿਹੱਥੀ ਨੂੰ ਧੋਖੇ ਨਾਲ ਬੁਲਾ ਕੇ ਮਾਰ ਦੇਣਾ, ਇਹ ਗੁਰੂ ਦੇ ਸਿੱਖ ਦਾ ਕੰਮ ਨਹੀਂ ਹੈ, ਇਹ ਗੁਰੂ ਦੇ ਸਿੰਘ ਦਾ ਕੰਮ ਨਹੀਂ ਹੈ। ਅੰਮ੍ਰਿਤਪਾਲ, ਜਿਹੜਾ ਤੇਰਾ ਪਿਛੋਕੜ ਆ, ਉਹਦੇ ਵਿੱਚ ਤੁਸੀਂ ਇਦਾਂ ਦੇ ਧੋਖੇ ਬਹੁਤ ਕੀਤੇ ਆ, ਗੁਰੂ ਸਾਹਿਬਾਨਾਂ ਨਾਲ ਵੀ ਕੀਤੇ ਆ, ਉਦਾਂ ਦੇ ਧੋਖੇ ਤੁਸੀਂ ਸਿੱਖ ਕੌਮ ਨਾਲ ਕੀਤੇ ਨੇ, ਸਾਹਿਬਜ਼ਾਦਿਆਂ ਨਾਲ ਕੀਤੇ ਨੇ, ਤੇ ਤੂੰ ਆਪਣੀ ਔਕਾਤ ਦਿਖਾ ਦਿੱਤੀ ਆ। ਤੂੰ ਸਿੱਖ ਨਹੀਂ ਹੋ ਸਕਦਾ, ਇਹਨੂੰ ਸਿੱਖ ਨਾ ਮੰਨਿਆ ਜਾਵੇ, ਇਹ ਜਰਾਇਮ ਪੇਸ਼ਾ ਲੋਕ ਨੇ। ਔਰ ਜਿਹੜੇ ਧਰਮ ਦੇ ਵਿੱਚ ਤੂੰ ਹੈਗਾ, ਤੂੰ ਆਪਣੇ ਧਰਮ 'ਚ ਹੀ ਨਹੀਂ ਪੱਕਾ ਰਿਹਾ, ਤੂੰ ਆਪਣਾ ਧਰਮ ਛੱਡ ਕੇ ਸਿੱਖਾਂ ਨੂੰ ਬਦਨਾਮ ਕਰਨ ਆ ਗਿਆ।